ਜੁੱਤੇ ਜਾਂ ਜੋ ਬੈਗ ਵਗੈਰਾ ਰਹਿ ਗਏ ਸੀਗੇ, ਅੱਠ ਟਰਾਲੀਆਂ ਭਰ ਜਾਣੀਆਂ, ਤਾਂ ਕਿੱਥੇ ਜਾਂਦੀ ਹੈ ਗੱਲ, ਤੁਸੀਂ ਇਹ ਸੋਚ ਕੇ ਦੇਖੋ ਗੱਲ ਇਹ। ਇੱਕ ਦੋਸਤੋ ਹੋਰ ਗੱਲ ਪਤਾ ਲੱਗੀ ਹੈ ਕਿ ਜਦੋਂ ਉਸ ਦਿਨ ਮੌਨੀ ਅਮਾਵਸਿਆ ਦੇ ਦਿਨ ਇਹ ਜਿਹੜੇ 30 ਪੌਂਟੂਨ ਪੁਲ ਸੀਗੇ, ਜਿਨ੍ਹਾਂ ਦੇ ਵਿੱਚੋਂ ਕਾਫੀ ਗਿਣਤੀ ਦੇ ਵਿੱਚ ਕਰੀਬ 21 ਦੇ ਪੁਲ ਆ ਜਿਹੜੇ ਉਹ ਬੰਦ ਸੀਗੇ, ਸਿਰਫ ਨੌ ਪੁਲ ਹੀ ਆ ਜਿਹੜੇ ਚੱਲ ਰਹੇ ਸੀਗੇ। ਤੇ ਮੌਨੀ ਅਮਾਵਸਿਆ ਸੀ, ਇਸ ਕਾਰਨ ਲੋਕ ਆ ਜਿਹੜੇ ਵੱਡੀ ਗਿਣਤੀ ਦੇ ਵਿੱਚ ਉੱਥੇ ਪਹੁੰਚ ਰਹੇ ਸੀਗੇ। ਤਾਂ ਉੱਥੇ ਇੱਕ ਜਗ੍ਹਾ ਦੇ ਉੱਤੇ ਸਿਰਫ ਜੋ 500 ਮੀਟਰ ਦਾ ਘੇਰਾ ਹੁੰਦਾ ਜੀ, ਅੱਧੇ ਕਿਲੋਮੀਟਰ ਦਾ ਰੇਡੀਅਸ ਹੈ, ਉਹਦੇ ਵਿੱਚ ਦੱਸਿਆ ਜਾ ਰਿਹਾ ਜੀ ਵੀ ਤਕਰੀਬਨ ਤਕਰੀਬਨ 15 ਲੱਖ ਲੋਕ ਇਕੱਠੇ ਹੋ ਗਏ ਸੀਗੇ ਜੀ। ਹੁਣ ਤੁਸੀਂ ਐਂ ਦੇਖ ਲਓ ਗੱਲ ਵੀ ਅਸੀਂ ਬਰਨਾਲੇ ਸ਼ਹਿਰ ਦੀ ਗੱਲ ਕਰੀਏ, ਕਿੱਡਾ ਵੱਡਾ ਫੈਲਿਆ ਹੋਇਆ ਸ਼ਹਿਰ ਆ ਜੀ, ਤਾਂ 2 ਲੱਖ ਦੀ ਗਿਣਤੀ, 2, 2.25 ਲੱਖ ਦੀ ਸਾਡੀ ਗਿਣਤੀ ਹੈ ਜਿਹੜੀ ਜਨਸੰਖਿਆ ਹੈ ਬਰਨਾਲੇ ਸ਼ਹਿਰ ਦੀ ਜੇ ਆਪਾਂ ਕਰੀਏ ਜੀ ਗੱਲ। ਤਾਂ ਤੁਸੀਂ ਸੋਚ ਕੇ ਦੇਖੋ ਵੀ ਅੱਧਾ ਕਿਲੋਮੀਟਰ ਏਰੀਏ ਦੇ ਵਿੱਚ 15 ਲੱਖ ਲੋਕ ਇਕੱਠੇ ਹੋ ਜਾਣੇ। ਤੇ ਉਹਨਾਂ ਦੀ ਹੋਰ ਦੇਖੋ ਉਦੋਂ ਉੱਪਰ ਵੱਡਾ ਸਿਤਮ ਕੀ, ਉਦੋਂ ਉੱਪਰ ਸਿਤਮ ਇਹ ਜੀ ਕਿ ਉਹਨਾਂ ਦੀ ਸਿਕਿਉਰਿਟੀ ਦੇ ਵਾਸਤੇ ਸਿਰਫ 1000 ਪੁਲਿਸ ਮੁਲਾਜ਼ਮ ਤੈਨਾਤ ਸੀਗਾ ਜੀ। ਸਿਰਫ 1000 ਪੁਲਿਸ ਮੁਲਾਜ਼ਮ, ਯਾਨੀ ਕਿ ਮੋਟਾ-ਮੋਟਾ ਜੇ ਆਪਾਂ ਕਹਿ ਦਈਏ ਤਾਂ 1500 ਲੋਕਾਂ ਤੇ ਇੱਕ ਪੁਲਿਸ ਮੁਲਾਜ਼ਮ ਤੈਨਾਤ ਸੀਗਾ ਜੀ ਉੱਥੇ। ਔਰ ਇੱਕ ਹੋਰ ਸੋਸ਼ਲ ਮੀਡੀਆ ਤੇ ਵੀਡੀਓ ਹੈ ਜਿਹੜੀ ਸਾਹਮਣੇ ਆ ਰਹੀ ਹੈ ਕਿ ਪ੍ਰਯਾਗਰਾਜ ਡਿਵੀਜ਼ਨ ਦੇ ਜੋ ਕਮਿਸ਼ਨਰ ਹੈਗੇ ਆ, ਉਹ ਭਗਦੜ ਤੋਂ ਕੁਝ ਸਮਾਂ ਪਹਿਲਾਂ ਹੀ ਲੋਕਾਂ ਨੂੰ ਉੱਥੇ ਕਹਿੰਦੇ ਨਜ਼ਰ ਆ ਰਹੇ ਸੀਗੇ ਕਿ ਜੋ ਵੀ ਲੋਕ ਸੰਗਮ ਤੱਟ ਤੇ ਪਹੁੰਚ ਚੁੱਕੇ ਆ, ਉਹ ਇਸ਼ਨਾਨ ਕਰਕੇ ਨਾਲ ਦੀ ਨਾਲ ਹੈ ਜਿਹੜਾ ਵਾਪਸ ਚਲੇ ਜਾਣ, ਕਿਉਂਕਿ ਭੱਜ ਦੜ ਮੱਚਣ ਦਾ, ਭਾਜੜ ਮੱਚਣ ਦੇ ਚਾਂਸ ਹੈ ਕਾਫੀ ਜ਼ਿਆਦਾ ਹੈਗੇ ਆ। ਤੇ ਉਸ ਤੋਂ ਕੁਝ ਹੀ ਸਮੇਂ ਬਾਅਦ ਮੇਰੇ ਖਿਆਲ ਭਾਜੜ ਮੱਚ ਚੁੱਕੀ ਸੀ, ਜਿਸ ਦੇ ਵਿੱਚ ਲੋਕ ਹੈ ਜਿਹੜੇ ਉਹ ਬਹੁਤ ਬੁਰੀ ਤਰ੍ਹਾਂ ਵਿਚਾਰੇ ਮਾਰੇ ਗਏ ਹੈਗੇ ਆ। ਇੱਥੇ ਇੱਕ ਮੈਂ ਤੁਹਾਨੂੰ ਦੋਸਤੋ ਹੋਰ ਗੱਲ ਦੱਸਣੀ ਚਾਹੁੰਦਾ ਮੈਂ ਕਿ ਯੂਪੀ ਸਰਕਾਰ ਹੈ ਜਿਹੜੀ ਉਹ ਪੂਰੀ ਤਰ੍ਹਾਂ ਪ੍ਰਬੰਧਨ ਦੇ ਵਿੱਚ ਫੇਲ ਸਾਬਤ ਹੋਈ ਹੈ ਕੁੰਭ ਮੇਲੇ ਦੇ ਵਿੱਚ। ਤੁਸੀਂ ਇੱਕ ਗੱਲ ਦੇਖੋ ਵੀ ਇਹ ਜੋ ਮੇਰੀ ਨੌਲੇਜ ਹੈ, ਇਹ ਤੀਜੀ ਘਟਨਾ ਹੋਈ ਹੈ ਆਜ਼ਾਦੀ ਤੋਂ ਬਾਅਦ ਵੀ ਜਦੋਂ ਕੁੰਭ ਤੇ ਇਸ ਤਰ੍ਹਾਂ ਭਾਜੜ ਦੇ ਵਿੱਚ ਲੋਕਾਂ ਦੀ ਮੌਤ ਹੋਈ ਹੈ। ਪਹਿਲਾਂ ਮੇਰੇ ਖਿਆਲ ਸ਼ਾਇਦ 1952 ਦੇ ਵਿੱਚ ਹੋਇਆ ਸੀਗਾ ਕਿ ਉਦੋਂ ਭਾਜੜ ਮੱਚੀ ਸੀ ਤਾਂ 800 ਦੇ ਕਰੀਬ ਲੋਕ ਉੱਥੇ ਮਾਰੇ ਗਏ ਸੀਗੇ। ਉਸ ਤੋਂ ਬਾਅਦ ਇੱਕ ਰੇਲਵੇ ਸਟੇਸ਼ਨ ਤੇ, ਉਦੋਂ ਸਮਾਜਵਾਦੀ ਪਾਰਟੀ ਸਰਕਾਰ ਸੀਗੀ, ਉਦੋਂ 42 ਲੋਕ ਆ ਜਿਹੜੇ ਰੇਲਵੇ ਸਟੇਸ਼ਨ ਤੇ ਭਾਜੜ ਮੱਚਣ ਦੇ ਕਾਰਨ ਮਾਰੇ ਗਏ ਸੀ ਅਤੇ ਹੁਣ ਆਹ ਤੀਜੀ ਘਟਨਾ ਜੀ ਇਹ। ਹੁਣ ਆਪਾਂ ਆ ਜਾਈਏ ਜੀ VVIP ਜੋ ਉੱਥੇ ਬਣਾਏ ਗਏ ਸੀ ਰੂਟ ਹੈ ਜਿਹੜੇ ਪ੍ਰਯਾਗਰਾਜ ਦੇ ਵਿੱਚ। ਤੁਸੀਂ ਇੱਕ ਗੱਲ ਦੇਖੋ ਜੀ ਵੀ VVIP ਐਡਾ ਵੱਡਾ ਇਕੱਠ ਹੈ ਜਿੱਥੇ ਸਰਕਾਰ ਖੁਦ ਕਹਿ ਰਹੀ ਹੈ ਵੀ ਸਾਨੂੰ ਉਮੀਦ ਹੈ ਵੀ 40 ਕਰੋੜ ਲੋਕ ਹੈ ਜਿਹੜੇ ਸੰਗਮ ਇਸ਼ਨਾਨ ਕਰਨਗੇ ਪੂਰੇ ਕੁੰਭ ਦੇ ਦੌਰਾਨ। ਤਾਂ ਤੁਸੀਂ ਇੱਕ ਗੱਲ ਦੇਖੋ ਜੀ ਵੀ ਉੱਥੇ ਆਮ ਲੋਕ ਹੈ ਜਿਹੜੇ, ਉਹਨਾਂ ਦੇ ਲਈ ਜੋ ਰਸਤਾ ਹੈਗਾ, ਯਾਨੀ ਕਿ ਜਿੱਥੋਂ 40 ਕਰੋੜ ਲੋਕਾਂ ਨੇ ਨਿਕਲਣਾ, ਉਹ ਸੇਮ ਹੈ। ਜੋ VVIP ਹੈ, ਉਹ ਉਸ ਤੋਂ ਵਧੀਆ, ਓਨਾ ਹੀ ਸੇਮ ਹੈ ਜੀ। ਤੇ ਤੁਸੀਂ ਇਹ ਦੇਖੋ ਵੀ ਗੱਲ ਵੀ ਕਿਵੇਂ ਲੋਕਾਂ ਦੀ ਜਾਨ ਨਾਲ ਖੇਡਿਆ ਗਿਆ। ਮੌਨੀ